ਯੈਸ ਬੱਚੇ, ਹੁਣ ਅਸੀਂ ਇਸ ਪਾਠ ਦੀ ਪਾਠ ਬਾਰਾਂ ਆਪਣਾ ਕੰਮ ਆਪ ਕਰੋ ਦੀ ਬੈਕ ਐਕਸਰਸਾਈਜ਼ ਬੇਟਾ ਅਸੀਂ ਕਰਾਂਗੇ। ਸੋ ਸਾਰੇ ਬੱਚੇ ਪੰਜਾਬੀ ਪਾਠ ਪੁਸਤਕ ਦਾ ਪੇਜ ਨੰਬਰ ਨੱਬੇ ਕੱਢੋ। ਬੇਟਾ, ਕਿਸਾਨ ਕਿਹੋ ਜਿਹਾ ਇਨਸਾਨ ਸੀ? ਮਿਹਨਤੀ, ਆਲਸੀ, ਹੁਸ਼ਿਆਰ, ਮੂਰਖ। ਕਿਸਾਨ ਕਿਹੋ ਜਿਹਾ ਇਨਸਾਨ ਸੀ? ਆਲਸੀ। ਉਹ ਹਰ ਕੰਮ ਵਿੱਚ ਆਲਸ, ਦੂਜਿਆਂ 'ਤੇ ਨਿਰਭਰ ਰਹਿੰਦਾ ਸੀ। ਉਹ ਆਪਣੇ ਉਹਨੂੰ ਆਪਣਾ ਕੰਮ ਹੱਥੀਂ ਕਰਨਾ ਚੰਗਾ ਨਹੀਂ ਲੱਗਦਾ ਸੀ। ਕਿਸਾਨ ਦੀ ਫਸਲ ਕਿਹੋ ਜਿਹੀ ਹੋ ਚੁੱਕੀ ਸੀ? ਪੀਲੀ, ਹਰੀ, ਲਾਲ, ਨੀਲੀ। ਕਿਹੋ ਜਿਹੀ ਹੋ ਚੁੱਕੀ ਸੀ? ਪੀਲੀ। ਕਿਸਾਨ ਨੇ ਫਸਲ ਕੱਟਣ ਲਈ ਕਿਹਨਾਂ 'ਤੇ ਭਰੋਸਾ ਕੀਤਾ? ਕਿਸਾਨ ਨੇ ਫਸਲ ਕੱਟਣ ਲਈ ਕਿਹਨਾਂ 'ਤੇ ਭਰੋਸਾ ਕੀਤਾ? ਕਿਸੇ 'ਤੇ ਵੀ ਨਹੀਂ, ਨੌਕਰ ਤੇ ਭਰਾ 'ਤੇ, ਚਾਚੇ ਅਤੇ ਮੁੰਡੇ 'ਤੇ, ਆਪਣੇ ਮੁੰਡੇ 'ਤੇ। ਕਿਹਦੇ 'ਤੇ ਭਰੋਸਾ ਕੀਤਾ ਸੀ? ਨੌਕਰ ਅਤੇ ਭਰਾ 'ਤੇ। ਕਿਸਾਨ ਨੇ ਨੌਕਰ ਨੂੰ ਕਦੋਂ ਫਸਲ ਕੱਟਣ ਲਈ ਕਿਹਾ? ਅਗਲੇ ਦਿਨ, ਪੰਜ ਦਿਨ ਬਾਅਦ, ਅਗਲੇ ਦਿਨ, ਪੰਜ ਦਿਨ ਬਾਅਦ, ਦੋ ਦਿਨ ਬਾਅਦ, ਹਫ਼ਤੇ ਬਾਅਦ। ਯੈਸ, ਕਿਸਾਨ ਨੇ ਫਸਲ ਕਦੋਂ ਕੱਟਣ ਲਈ ਨੌਕਰ ਨੂੰ ਕਿਹਾ? ਅਗਲੇ ਦਿਨ, ਦੋ ਦਿਨ ਬਾਅਦ, ਪੰਜ ਦਿਨ ਬਾਅਦ, ਹਫ਼ਤੇ ਬਾਅਦ। ਕਦੋਂ ਕਿਹਾ? ਅਗਲੇ ਦਿਨ। ਕਿਸਾਨ ਦੀ ਫਸਲ ਕਿਸ ਨੇ ਕੱਟੀ? ਨੌਕਰ ਨੇ, ਭਰਾ ਨੇ, ਖੁਦ ਕਿਸਾਨ ਨੇ, ਮੁੰਡੇ ਨੇ। ਕਿਸ ਨੇ ਫਸਲ ਕੱਟੀ? ਖੁਦ ਕਿਸਾਨ ਨੇ। ਕਿਹੜੇ ਕੰਮ ਰਾਸ ਆਉਂਦੇ ਹਨ? ਦੂਜਿਆਂ ਦੇ ਕੀਤੇ, ਆਪਣੇ ਹੱਥੀਂ ਕੀਤੇ, ਗੁਆਂਢੀਆਂ ਦੇ ਕੀਤੇ, ਰਿਸ਼ਤੇਦਾਰਾਂ ਦੇ ਕੀਤੇ। ਕਿਹੜੇ ਕੰਮ ਰਾਸ ਆਉਂਦੇ ਨੇ? ਆਪਣੇ ਹੱਥੀਂ ਕੀਤੇ। ਯੈਸ, ਕਿਹੜੇ ਕੰਮ ਰਾਸ ਆਉਂਦੇ ਨੇ? ਆਪਣੇ ਹੱਥੀਂ ਕੀਤੇ। ਨੈਕਸਟ ਦੇਖੋ, ਖਾਲੀ ਥਾਵਾਂ ਭਰੋ। ਕਿਸਾਨ ਦੀ ਫਸਲ ਪੱਕ ਕੇ ਡੈਸ਼ ਹੋ ਚੁੱਕੀ ਸੀ। ਕੀ ਹੋ ਚੁੱਕੀ ਸੀ? ਪੀਲੀ। ਨੌਕਰ ਨੂੰ ਕਿਸਾਨ ਨੇ ਡੈਸ਼ ਕੱਟਣ ਲਈ ਕਿਹਾ। ਨੌਕਰ ਨੂੰ ਕਿਸਾਨ ਨੇ ਕੀ ਕੱਟਣ ਲਈ ਕਿਹਾ? ਫਸਲ। ਨੌਕਰ ਨੂੰ ਕਿਸਾਨ ਨੇ ਫਸਲ ਕੱਟਣ ਲਈ ਕਿਹਾ। ਬੱਚਿਓ, ਤੁਸੀਂ ਬਿਲਕੁਲ ਵੀ ਡੈਸ਼ ਨਾ ਕਰੋ। ਕੀ ਨਾ ਕਰੋ? ਚਿੰਤਾ ਨਾ ਕਰੋ। ਜਦੋਂ ਫਸਲ ਨਾ ਕੱਟੀ ਗਈ ਤਾਂ ਡੈਸ਼ ਨੂੰ ਬਹੁਤ ਗੁੱਸਾ ਆਇਆ। ਕਿਸ ਨੂੰ ਬਹੁਤ ਗੁੱਸਾ ਆਇਆ? ਕਿਸਾਨ ਨੂੰ। ਕਿਸਾਨ ਨੇ ਪਹਿਲਾਂ ਡੈਸ਼ 'ਤੇ ਭਰੋਸਾ ਕੀਤਾ ਸੀ। ਕਿਸਾਨ ਨੇ ਪਹਿਲਾਂ ਕਿਸ 'ਤੇ ਭਰੋਸਾ ਕੀਤਾ ਸੀ? ਦੂਜਿਆਂ 'ਤੇ ਭਰੋਸਾ ਕੀਤਾ ਸੀ। ਨੈਕਸਟ ਦੇਖੋ, ਸਹੀ ਗਲਤ ਦਾ ਨਿਸ਼ਾਨ ਲਗਾਓ।
ਕਿਸਾਨ ਬਹੁਤ ਮਿਹਨਤੀ ਸੀ। ਗਲਤ। ਕਿਸਾਨ ਕੀ ਸੀ? ਆਲਸੀ ਸੀ। ਉਹ ਹਮੇਸ਼ਾ ਦੂਜਿਆਂ ਤੇ ਨਿਰਭਰ ਰਹਿੰਦਾ ਸੀ। ਕਿਸਾਨ ਨੇ ਪਹਿਲਾਂ ਆਪਣੇ ਭਰਾ ਦੀ ਮਦਦ ਲੈਣੀ ਚਾਹੀ। ਗਲਤ। ਉਹਨੇ ਸਭ ਤੋਂ ਪਹਿਲੇ ਨੌਕਰ ਦੀ ਮਦਦ ਲੈਣੀ ਚਾਹੀ। ਜਿੰਨੀ ਦੇਰ ਕਿਸਾਨ ਦੂਜਿਆਂ ਦੇ ਭਰੋਸੇ ਰਿਹਾ, ਫਸਲ ਨਹੀਂ ਕੱਟੀ ਗਈ। ਸਹੀ। ਫਸਲ ਦੇ ਕੱਟੇ ਜਾਣ ਤੇ ਚਿੜੀ ਦੇ ਬੱਚੇ ਬਹੁਤ ਖੁਸ਼ ਸਨ। ਗਲਤ। ਚਿੜੀ ਦੇ ਬੱਚੇ ਉਦਾਸ ਸੀ ਕਿ ਹੁਣ ਸਾਨੂੰ ਖਾਣ ਲਈ ਦਾਣੇ ਕਿੱਥੋਂ ਮਿਲਣਗੇ। ਹਮੇਸ਼ਾ ਦੂਜਿਆਂ ਦੇ ਭਰੋਸੇ ਰਹਿ ਕੇ ਕੰਮ ਰਾਸ ਆਉਂਦੇ ਹਨ। ਗਲਤ। ਦੂਜਿਆਂ ਦੇ ਭਰੋਸੇ ਰਹਿ ਕੇ ਕੰਮ ਰਾਸ ਨਹੀਂ ਆਉਂਦੇ, ਹਮੇਸ਼ਾ ਹੱਥੀਂ ਕੀਤੇ ਕੰਮ ਹੀ ਰਾਸ ਆਉਂਦੇ ਹਨ। ਨੈਕਸਟ ਦੇਖੋ, ਵਾਕ ਬਣਾਓ। ਵਾਕ ਬਣਾਓ। ਦੇਖੋ, ਮਿਹਨਤੀ, ਹਰਜੋਤ ਬਹੁਤ ਮਿਹਨਤੀ ਕੁੜੀ ਹੈ। ਮਦਦ, ਕਿਸਾਨ ਹਮੇਸ਼ਾ ਦੂਜਿਆਂ ਦੀ ਮਦਦ ਲੈਂਦਾ ਸੀ। ਫਸਲ, ਫਸਲ, ਕਿਸਾਨ ਨੇ ਨੌਕਰ ਨੂੰ ਫਸਲ ਕੱਟਣ ਲਈ ਕਿਹਾ। ਨੌਕਰ, ਨੌਕਰ ਬਹੁਤ ਇਮਾਨਦਾਰ ਸੀ। ਭਰੋਸਾ, ਸਾਨੂੰ ਕਿਸੇ ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਭਰੋਸਾ, ਸਾਨੂੰ ਕਿਸੇ ਤੇ ਵੀ ਭਰੋਸਾ ਕਰਨਾ ਨਹੀਂ ਚਾਹੀਦਾ। ਸੋ ਬੱਚੇ, ਅੱਜ ਅਸੀਂ ਪਾਠ ਬਾਰਾਂ ਆਪਣਾ ਕੰਮ ਆਪ ਕਰੋ ਚੈਪਟਰ ਰਿਵਾਈਜ਼ ਕੀਤਾ। ਬੇਟਾ, ਤੁਸੀਂ ਇਹ ਚੈਪਟਰ ਨੂੰ ਫੁੱਲ ਚੈਪਟਰ ਰੀਡ ਵੀ ਕਰਨਾ ਹੈ ਤੇ ਰਿਵਾਈਜ਼ ਵੀ ਕਰਨਾ ਹੈ। ਕਲਾਸ ਵਰਕ ਕਾਪੀ ਰੈਫਰ ਕਰਕੇ ਜਿਹੜੇ ਪ੍ਰਸ਼ਨ ਉੱਤਰ ਅਸੀਂ ਅੱਜ ਕਲਾਸ ਵਰਕ ਕਾਪੀ ਤੇ ਕੀਤੇ ਨੇ, ਸ਼ਬਦ ਅਰਥ ਕੀਤੇ ਨੇ, ਕਲਾਸ ਵਰਕ ਕਾਪੀ ਨੂੰ ਰੈਫਰ ਕਰੋਗੇ, ਚੈਪਟਰ ਰੀਡ ਕਰੋਗੇ, ਇਹਦੇ ਪ੍ਰਸ਼ਨ ਉੱਤਰ, ਸ਼ਬਦ ਅਰਥ, ਇਹਦੀ back exercise, full chapter read ਵੀ ਕਰੋਗੇ ਤੇ ਲਰਨ ਵੀ ਕਰੋਗੇ। ਠੀਕ ਹੈ? ਓਕੇ ਬੱਚੇ, good bye, have a nice day, take care, God bless you all.